bikram Singh majithia ਦੇ ਉੱਤੇ ਵਿਜੀਲੈਂਸ ਦਾ ਇੱਕ ਹੋਰ ਵੱਡਾ ਐਕਸ਼ਨ। ਅੱਜ ਵਿਜੀਲੈਂਸ ਦੇ ਵੱਲੋਂ bikram singh majithia ਨੂੰ ਵੱਖ-ਵੱਖ ਥਾਵਾਂ ਦੇ ਉੱਤੇ ਲਿਜਾਂਦਾ ਜਾਵੇਗਾ। bikram singh majithia ਜਿਹੜੇ ਨੇ ਉਹ ਆਊਟ ਆਫ ਪੰਜਾਬ ਵੀ ਜਾਣਗੇ, ਯਾਨੀ ਕਿ bikram singh majithia ਦੇ ਕੁਝ ਠਿਕਾਣਿਆਂ ਦੇ ਉੱਤੇ ਵਿਜੀਲੈਂਸ ਉਹਨਾਂ ਨੂੰ ਨਾਲ ਲੈ ਕੇ ਜਾਵੇਗੀ ਔਰ ਉੱਥੇ ਜਾ ਕੇ ਪੁੱਛ ਪੜਤਾਲ ਕੀਤੀ ਜਾਵੇਗੀ। ਨਿਊਜ਼ ਰਿਪੋਰਟਸ ਦੇ ਹਵਾਲੇ ਤੋਂ ਵੱਡੀ ਖਬਰ ਹੈ bikram singh majithia ਨੂੰ ਲੈ ਕੇ, ਜਿੱਥੇ ਵਿਜੀਲੈਂਸ ਜਾਂਚ ਕਰ ਰਹੀ ਹੈ। 7 ਦਿਨਾਂ ਦਾ ਰਿਮਾਂਡ ਇਸ ਵੇਲੇ bikram singh majithia ਦਾ ਚੱਲਦਾ ਪਿਆ। ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਇੱਕ ਕਾਫਲਾ ਜਿਹੜਾ ਉਹ bikram singh majithia ਨੂੰ ਲੈ ਕੇ ਅੱਜ ਨਿਕਲਿਆ ਔਰ ਇਸੇ ਤੱਥ ਨੂੰ ਲੈ ਕੇ ਨਿਊਜ਼ ਰਿਪੋਰਟਸ ਦੇ ਮੁਤਾਬਕ ਹੁਣ ਵੱਡੇ ਖੁਲਾਸੇ ਹੋ ਸਕਦੇ ਨੇ। ਹਾਲਾਂਕਿ ਇਹ ਵੀ ਸੂਤਰਾਂ ਦੇ ਹਵਾਲਿਓਂ ਖਬਰ ਸਾਹਮਣੇ ਆ ਰਹੀ ਹੈ ਕਿ ਇਵੈਂਚੁਅਲੀ ਬਹੁਤ ਕੁਝ ਹਾਸਲ ਹੋ ਰਿਹਾ bikram singh majithia ਦੇ ਨਾਲ ਗੱਲਬਾਤ ਕਰਨ ਤੋਂ ਬਾਅਦ, ਪੁੱਛ ਪੜਤਾਲ ਕਰਨ ਤੋਂ ਬਾਅਦ, ਕਿਉਂਕਿ ਵਿਜੀਲੈਂਸ ਦੀ ਹਿਰਾਸਤ ਵਿੱਚ ਨੇ bikram singh majithia, ਪਰ ਅੱਜ ਇਸ ਇਨਵੈਸਟੀਗੇਸ਼ਨ ਨੂੰ ਇੱਕ ਸਟੈਪ ਹੋਰ ਅੱਗੇ ਲਿਜਾਂਦਾ ਗਿਆ ਔਰ ਇਸ ਨਵੇਂ ਪ੍ਰੋਸੀਜਰ ਦੇ ਵਿੱਚ bikram singh majithia ਨੂੰ ਵੱਖ-ਵੱਖ ਥਾਵਾਂ ਦੇ ਉੱਤੇ ਲਿਜਾਂਦਾ ਜਾਵੇਗਾ। ਲੰਘੇ ਦਿਨੀ ਉਹਨਾਂ ਦੇ ਸਾਬਕਾ ਪੀਏ ਜਾਂ bikram singh majithia ਦੇ ਇੱਕ ਸਮੇਂ ਤੇ ਬੜੇ ਕਰੀਬੀ ਰਹੇ ਤਲਬੀਰ ਗਿੱਲ, ਉਹਨਾਂ ਨੇ ਆਪਣੇ ਬਿਆਨ ਜਿਹੜੇ ਨੇ ਉਹ ਕਲਮਬੱਧ ਕਰਵਾਏ ਨੇ ਵਿਜੀਲੈਂਸ ਦੇ ਅੱਗੇ। ਤੇ ਦੂਸਰੇ ਪਾਸੇ bikram singh majithia ਦੇ ਨਾਲ ਤਲਬੀਰ ਗਿੱਲ ਦੀ ਜਿਹੜੀ ਵਾਕਫੀਅਤ ਹੈ ਉਹਦੇ ਵਿੱਚ ਇੱਕ ਸਮੇਂ ਤੇ ਆ ਕੇ ਦਰਾਰ ਵੀ ਆ ਗਈ ਸੀ। ਇਹ ਵੀ ਨਹੀਂ ਭੁੱਲਣਾ ਚਾਹੀਦਾ ਜਦੋਂ ਤਲਬੀਰ ਗਿੱਲ ਆਮ ਆਦਮੀ ਪਾਰਟੀ ਵੱਲ ਨੂੰ ਹੋ ਗਏ ਸੀ ਤੇ ਹੁਣ ਤਲਬੀਰ ਗਿੱਲ ਨੇ ਦੁਬਾਰਾ ਆਪਣੇ ਬਿਆਨ ਜਿਹੜੇ ਨੇ ਉਹ ਕਲਮਬੱਧ ਕਰਵਾਏ ਨੇ। ਪਹਿਲਾਂ SIT ਦੇ ਅੱਗੇ ਪੇਸ਼ ਹੋਏ ਸੀ ਤਲਬੀਰ ਗਿੱਲ ਔਰ ਹੁਣ ਵਿਜੀਲੈਂਸ ਦੇ ਸਾਹਮਣੇ ਤਲਬੀਰ ਗਿੱਲ ਦੁਬਾਰਾ ਪੇਸ਼ ਹੋਏ ਨੇ ਔਰ ਉਹਨਾਂ ਨੇ ਜਿਹੜੀਆਂ ਗੱਲਾਂ ਉਹਨਾਂ ਨੂੰ ਪੁੱਛੀਆਂ ਗਈਆਂ ਉਹਦੇ ਜਵਾਬ ਜਿਹੜੇ ਨੇ ਉਹ ਦਾਖਲ ਕੀਤੇ ਨੇ। ਇਹਦੇ ਦਰਮਿਆਨ bikram singh majithia ਦੇ ਸੰਬੰਧੀ ਜਿਹੜੀ ਇਹ ਨਵੀਂ ਕਾਰਵਾਈ ਹੋਈ ਹੈ ਇਹ ਜਾਣਨਾ ਜ਼ਰੂਰੀ ਹੈ। ਦਰਅਸਲ ਅੱਜ ਪੰਜਾਬ ਵਿਜੀਲੈਂਸ bikram singh majithia ਨੂੰ ਪੰਜਾਬ ਅਤੇ ਹਿਮਾਚਲ ਦੀਆਂ ਕਈ ਥਾਵਾਂ ਦੇ ਉੱਤੇ ਲੈ ਕੇ ਜਾਵੇਗੀ। ਇਸ ਲਈ ਟੀਮ ਕਈ ਵਾਹਨਾਂ ਦੇ ਕਾਫਲੇ ਵਿੱਚ ਰਵਾਨਾ ਹੋ ਗਈ ਹੈ। ਵਿਜੀਲੈਂਸ ਦਾ ਦਾਅਵਾ ਹੈ ਕਿ ਗਵਾਹਾਂ ਦੇ ਬਿਆਨਾਂ ਤੋਂ ਕਈ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਹੋਈਆਂ ਨੇ ਜੋ ਇਸ ਮਾਮਲੇ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾ ਸਕਦੀਆਂ ਨੇ। ਅੱਜ ਮਜੀਠੀਆ ਨੂੰ ਵੱਖ-ਵੱਖ ਥਾਵਾਂ ਉੱਤੇ ਲਿਜਾਇਆ ਜਾਵੇਗਾ ਅਤੇ ਤਸਦੀਕ ਕੀਤੀ ਜਾਵੇਗੀ। ਇਹਦੇ ਨਾਲ ਹੀ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਸਪਸ਼ਟ ਤੌਰ ਦੇ ਉੱਤੇ ਕਹਿੰਦੇ ਹਨ ਕਿ ਉਹ ਉਸ ਸਮੇਂ ਜਦੋਂ ਉਹਨਾਂ ਨੇ ਜਾਂਚ ਕੀਤੀ ਸੀ, ਜੋ ਕੇਸ ਦਰਜ ਕੀਤਾ ਗਿਆ ਸੀ ਉਹ ਈਡੀ ਦੀ ਜਾਂਚ ਦੇ ਆਧਾਰਿਤ ਸੀ। ਇਸ ਦੇ ਨਾਲ ਹੀ ਇਸ ਵਾਰ ਵਿਜੀਲੈਂਸ ਨੇ 2021 ਵਿੱਚ ਦਰਜ ਕੀਤੇ ਗਏ ਕੇਸ ਨੂੰ ਆਧਾਰ ਬਣਾਇਆ। ਉਸ ਸਮੇਂ ਵੀ ਸਬੂਤ ਸਨ ਉਹਨਾਂ ਦੇ ਮੁਤਾਬਿਕ, ਇਸ ਵਾਰ ਵੀ ਸਬੂਤ ਹਨ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਦੇ ਮੁਤਾਬਿਕ। ਦੂਜੇ ਪਾਸੇ ਨਿਰੰਜਨ ਸਿੰਘ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਜਿਹੜੇ ਆਪਣੇ ਬਿਆਨ ਕਲਮਬੱਧ ਕਰਾ ਚੁੱਕੇ ਨੇ, ਉਹਨਾਂ ਨੇ ਪੰਜਾਬ ਪੁਲਿਸ ਵੱਲੋਂ ਦਰਜ ਕੀਤੇ ਗਏ 6000 ਕਰੋੜ ਦੇ ਡਰੱਗ ਤਸਕਰੀ ਦੇ ਮਾਮਲੇ ਤੋਂ ਬਾਅਦ ਮੁਲਜ਼ਮਾਂ ਵਿਰੁੱਧ ਮਨੀ ਲਾਂਡਰਿੰਗ ਦਾ ਕੇਸ ਦਰਜ ਕੀਤਾ ਸੀ। ਉਹਨਾਂ ਨੇ ਭੋਲਾ ਸਮੇਤ ਲਗਭਗ 41 ਲੋਕਾਂ ਤੋਂ ਪੁੱਛਗਿੱਛ ਕੀਤੀ ਸੀ। ਉਹਨਾਂ ਦਾ ਕਹਿਣਾ ਹੈ ਕਿ ਭੋਲਾ ਨੇ ਮਜੀਠੀਆ ਦਾ ਨਾਮ ਉਹਨਾਂ ਦੇ ਸਾਹਮਣੇ ਲਿਆ ਸੀ। ਉਹਨਾਂ ਨੇ 2013 ਦੇ ਵਿੱਚ ਜਾਂਚ ਸ਼ੁਰੂ ਕੀਤੀ ਸੀ। ਬੋਨੀ ਅਜਨਾਲਾ ਵੀ ਮਜੀਠੀਆ ਦੇ ਕਰੀਬੀ ਰਹੇ ਹਨ।
ਉਹ ਮਜੀਠੀਆ ਵਿਰੁੱਧ ਬਗਾਵਤ ਕਰਨ ਵਾਲੇ ਪਹਿਲੇ ਵਿਅਕਤੀ ਸਨ। ਉਹਨਾਂ ਨੇ ਇਸ ਬਾਰੇ ਤਤਕਾਲੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਇੱਕ ਪੱਤਰ ਵੀ ਲਿਖਿਆ ਹੈ। ਉਹ ਸਪਸ਼ਟ ਤੌਰ ਦੇ ਉੱਤੇ ਕਹਿੰਦੇ ਹਨ ਕਿ ਸੱਤਾ ਅਤੇ ਪਿੰਦੀ, ਜਿਨ੍ਹਾਂ ਨੂੰ ਨਸ਼ਾ ਤਸਕਰ ਕਿਹਾ ਜਾ ਰਿਹਾ ਹੈ, ਉਹ ਸਪਸ਼ਟ ਤੌਰ ਤੇ ਕਹਿੰਦੇ ਹਨ ਕਿ ਸੱਤਾ ਅਤੇ ਪਿੰਦੀ, ਜਿਨ੍ਹਾਂ ਨੂੰ ਨਸ਼ਾ ਤਸਕਰ ਕਿਹਾ ਜਾਂਦਾ ਰਿਹਾ, ਉਹਨਾਂ ਨੂੰ ਮਜੀਠੀਆ ਨੇ ਘਰ ਉੱਤੇ ਜਿਗਰੀ ਯਾਰ ਕਹਿ ਕੇ ਮਿਲਾਇਆ ਸੀ। ਉਹ 2013 ਤੋਂ ਇਸ ਵਿਰੁੱਧ ਆਵਾਜ਼ ਚੁੱਕ ਰਹੇ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ ਲਗਾਤਾਰ ਜਿਹੜੇ ਬਿਆਨ ਨੇ ਉਹ ਕਲਮਬੱਧ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਤਲਬੀਰ ਗਿੱਲ ਵੀ ਜਿਹੜੇ ਨੇ ਉਹ ਵੀ ਆਪਣੇ ਬਿਆਨ ਦੇ ਚੁੱਕੇ ਨੇ। ਹੁਣ ਵੱਡਾ ਸਵਾਲ ਇਹ ਹੈ ਕਿ ਕੀ ਅੱਜ ਦੀ ਇਸ ਇਨਵੈਸਟੀਗੇਸ਼ਨ ਤੋਂ ਬਾਅਦ ਕੀ ਕੁਝ ਹਾਸਲ ਹੋ ਸਕੇਗਾ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਪੰਜਾਬ ਅਤੇ ਹਿਮਾਚਲ ਦੀਆਂ ਕੁਝ ਥਾਵਾਂ ਦੇ ਉੱਤੇ ਵਿਜੀਲੈਂਸ bikram singh majithia ਨੂੰ ਲੈ ਕੇ ਜਾਵੇਗੀ। ਵੇਖਣ ਵਾਲੀ ਗੱਲ ਹੈ ਕਿ ਇਹਨਾਂ ਥਾਵਾਂ ਤੋਂ ਕੀ ਕੁਝ ਹਾਸਲ ਹੁੰਦਾ ਹੈ, bikram singh majithia ਦੇ ਕੋਲੋਂ ਕੀ ਜਾਣਕਾਰੀ ਹਾਸਲ ਹੁੰਦੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ OneIndia Punjabi ਤੇ।